ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਸੋਈ ਹੋਈ ਪਵਿੱਤਰ ਨਗਰੀ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਇਤਿਹਾਸਕ ਤਿੰਨ ਰੋਜ਼ਾ ਜੋੜ ਮੇਲਾ ਜਿਹੜਾ ਬੜਾ ਸ਼ਾਨ ਸ਼ੌਕਤ ਦੇ ਨਾਲ ਜਿਹੜਾ ਅੱਜ ਬਕਾਇਦਾ ਸ਼ੁਰੂ ਹੋ ਗਿਆ। ਇਸ ਸੰਬੰਧ ਵਿੱਚ ਵੱਖ-ਵੱਖ ਗੁਰਧਾਮਾਂ ਵਿੱਚ, ਗੁਰਦੁਆਰਾ ਸਾਹਿਬਾਨਾਂ ਵਿੱਚ, ਧਾਰਮਿਕ ਸਥਾਨਾਂ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਜੋ ਪਾਠ ਰਖਾਏ ਗਏ ਸਨ, ਉਹਨਾਂ ਦੇ ਅੱਜ ਭੋਗ ਜਿਹੜੇ ਤਕਰੀਬਨ 11 ਵਜੇ ਪਾਏ ਜਾ ਰਹੇ ਨੇ। ਦੂਰ ਦੁਰੇਡੇ ਤੋਂ ਸੰਗਤਾਂ ਜਿਹੜੀਆਂ ਗੁਰੂ ਘਰ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰੇ ਦੇ ਨਤਮਸਤਕ ਹੋ ਰਹੀਆਂ ਨੇ। ਇਸ ਤੋਂ ਇਲਾਵਾ ਪਵਿੱਤਰ ਸਰੋਵਰਾਂ ਵਿੱਚ ਉਹਨਾਂ ਵੱਲੋਂ ਇਸ਼ਨਾਨ ਵੀ ਕੀਤਾ ਜਾ ਰਿਹਾ ਔਰ ਆਪਣੇ ਭਲੇ ਦੀ ਕਾਮਨਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਭੈਣਾਂ ਵੱਲੋਂ ਆਪਣੇ ਭਰਾਵਾਂ ਨੂੰ ਰੱਖੜੀ ਦਾ ਜਿਹੜਾ ਬੰਨ੍ਹ ਕੇ ਉਹਨਾਂ ਇਸ ਤਿਉਹਾਰ ਨੂੰ ਜਿਹੜਾ ਮਨਾਇਆ ਜਾਵੇ ਔਰ ਉਹਨਾਂ ਦੀ ਸੁੱਖ ਸਾਂਦ ਜਿਹੜੀ ਮੰਗੀ ਜਾ ਰਹੀ ਆ। ਇਸੇ ਬਸ ਨਹੀਂ, ਇਸ ਤੋਂ ਇਲਾਵਾ ਇੱਥੇ ਇਸ ਵਾਰ ਪੰਜਾਬ ਸਰਕਾਰ ਵੱਲੋਂ ਇਸ ਕਸਬੇ ਵਿੱਚ ਸਾਡਾ ਗੁਰੂ ਲਾਹੌਰ ਦਿਵਸ ਜੋ ਮਨਾਇਆ ਜਾ ਰਿਹਾ, ਇਸ ਨੂੰ ਰਾਜ ਪੱਧਰੀ ਸਮਾਗਮ ਵਜੋਂ ਮਨਾਇਆ ਜਾ ਰਿਹਾ, ਜਿਸ ਦੀਆਂ ਸਾਰੀਆਂ ਤਿਆਰੀਆਂ ਤਕਰੀਬਨ ਮੁਕੰਮਲ ਹੋ ਗਈਆਂ ਨੇ। ਸਟੇਜ ਜਿਹੜੀ ਤਿਆਰ ਕੀਤੀ ਜਾ ਚੁੱਕੀ ਆ, ਜਿੱਥੇ ਕਿ ਮੁੱਖ ਮੰਤਰੀ ਤੇ ਉਹਨਾਂ ਦੇ ਕੈਬਨਿਟ ਮੰਤਰੀ ਜਿਹੜੇ ਆਣ ਕੇ ਸੰਬੋਧਨ ਕਰਨਗੇ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਬੜੀ ਵੱਡਾ ਵਿਸ਼ਾਲ ਪੰਡਾਲ ਤਿਆਰ ਕੀਤਾ ਗਿਆ, ਜਿਸ ਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਸਮੇਤ ਜਿਹੜੀ ਸਮੁੱਚੀ ਅਕਾਲੀ ਲੀਡਰਸ਼ਿਪ ਆ ਉਹ ਬਿਲਕੁਲ ਸੰਬੋਧਨ ਕਰਨ ਵਾਸਤੇ ਪੁੱਜ ਰਹੀਆਂ। ਇਸ ਸੰਬੰਧੀ ਬਲਜੀਤ ਸਿੰਘ ਜਲਾਲ ਸਮੇਤ ਦੱਸਿਆ ਕਿ ਵਿਸ਼ਾਲ ਇਕੱਠ ਜਿਹੜਾ ਬੇਮਿਸਾਲ ਹੋਵੇਗਾ। ਇਸੇ ਤਰ੍ਹਾਂ ਪੰਥਕ ਕਾਨਫਰੰਸ ਵੱਲੋਂ ਵੀ ਪਹਿਲੀ ਵਾਰੀ ਇਹ ਪੰਥਕ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਸਦ ਦੇ ਪਰਿਵਾਰਕ ਮੈਂਬਰਾਂ ਤੇ ਉਹਨਾਂ ਸਮਰਥਕਾਂ ਵੱਲੋਂ ਜਿਹੜੀ ਹੈ ਵਿਸ਼ਾਲ ਇਕੱਠ ਕੀਤਾ ਜਾ ਰਿਹਾ। ਉੱਥੇ ਵੀ ਬਹੁਤ ਸਾਰੀਆਂ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ। ਲੋਕਾਂ ਦੇ ਮਨੋਰੰਜਨ ਵਾਸਤੇ ਇੱਥੇ ਝੂਲੇ ਵੀ ਆਏ ਨੇ, ਜਿਹੜੇ ਆਪਣੇ ਲੋਕਾਂ ਦਾ ਆਪਣੇ ਜਿਹੜੇ ਬੱਚਿਆਂ ਨੂੰ ਲੈ ਕੇ ਆਪਣੇ ਮਨੋਰੰਜਨ ਦੇ ਸਾਧਨ ਜਟਾਉਣਗੇ। ਨਗਰ ਪੰਚਾਇਤ ਬਾਬਾ ਬਕਾਲਾ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਥਾਂ ਥਾਂ ਸਵਾਗਤੀ ਗੇਟ ਬਣਾਏ ਜਾ ਚੁੱਕੇ ਨੇ, ਸਫਾਈ ਦਾ ਪ੍ਰਬੰਧ ਕੀਤਾ ਜਾ ਚੁੱਕਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਜਾਏਗਾ ਤੇ ਹੋਰ ਪੁਖਤਾ ਜੋ ਲੋੜੀਂਦੀਆਂ ਸੁਵਿਧਾਵਾਂ ਨੇ ਉਹ ਉਹਨਾਂ ਦੀ ਈਓ ਦੇ ਸਾਹਿਬ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਬਿਲਕੁਲ ਪ੍ਰਬੰਧ ਜਿਹੜੇ ਨੇ ਬਿਲਕੁਲ ਪੁਖਤਾ ਕਰਦੇ ਗਏ, ਤਾਂ ਜੋ ਕਿ ਸੰਗਤ ਨੂੰ ਕਿਸੇ ਕਿਸਮ ਦੀ ਗੱਲ ਨਾ ਹੋਵੇ। ਕਿਸੇ ਅਣਸੁਖਾਵੀਂ ਘਟਨਾ ਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਉਪਲਬਧ ਕਰਾਈਆਂ ਗਈਆਂ ਨੇ ਅਤੇ ਹੋਰ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਵੀ ਪ੍ਰਦਾਨ ਕਰਵਾਈਆਂ ਜਾ ਚੁੱਕੀਆਂ ਨੇ। ਅੱਜ ਰੌਣਕ ਦਾ ਅੱਜ ਮੇਲੇ ਦਾ ਇਹ ਪਹਿਲਾ ਦਿਨ ਹੈ, ਜਿਸ ਕਿ ਹੁਣ ਤੱਕ ਬੜੀਆਂ ਜਿਹੜੀਆਂ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ। ਥਾਂ ਥਾਂ ਲੰਗਰ ਵੀ ਲੋਕ ਜਿਹੜੇ ਸੰਗਤਾਂ ਬੜੀਆਂ ਦੂਰੋਂ ਦੂਰੋਂ ਆਈਆਂ ਨੇ ਔਰ ਜਿਹੜੀਆਂ ਸੰਗਤਾਂ ਨੇ ਉਹ ਲੰਗਰ ਵੀ ਤੇ ਚਾਹ ਪਕੌੜਿਆਂ ਜਲੇਬੀਆਂ ਦੇ ਲੰਗਰ ਜਿਹੜੇ ਉਹ ਛਕ ਰਹੇ। ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, Baba Bakala Sahib.